ਹਾਂਜੀ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੋ ਇੱਕ ਨੋਟਿਸ ਦੇਖਣ ਨੂੰ ਅੱਜ ਮਿਲ ਰਿਹਾ ਹੈ, ਜੋ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਜੋ ਜਾਰੀ ਹੋਇਆ ਭਰਤੀਆਂ ਨੂੰ ਰਿਲੇਟਡ ਲੈ ਕੇ ਇਨਫੋਰਮੇਸ਼ਨ। ਟੀਚਰਸ ਦੀ ਡਿਊਟੀ ਲਗਾਈ ਗਈ ਹੈ। ਮਿਤੀ ਦੋ ਜਨਵਰੀ ਦੋ ਹਜ਼ਾਰ ਦੋ ਇੱਕ ਦੋ ਹਜ਼ਾਰ ਪੱਚੀ ਜੋ ਅੱਜ ਦੀ ਡੇਟ ਦੇ ਵਿੱਚ ਲੈਟਰ ਹੈ। ਜਿਸ ਤਰ੍ਹਾਂ ਆਪਾਂ ਸਵੇਰ ਵੀ ਤੁਹਾਨੂੰ ਮੈਂ ਇਨਫੋਰਮੇਸ਼ਨ ਦਿੱਤੀ ਸੀ, ਇਸੇ ਚੈਨਲ ਤੇ ਉਹ ਵੀਡੀਓ ਪਈ ਹੈ ਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਉਸ ਵੀਡੀਓ ਦਾ ਲਿੰਕ ਪਿਆ। ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਹੀ ਦੱਸਿਆ ਸੀ ਕਿ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜੋ ਹੁਣ ਪ੍ਰੋਸੈਸ ਦੇਖਣ ਨੂੰ ਕੀ ਹੈ, ਜੋ ਸਕਰੂਟਨੀ ਸੰਬੰਧੀ ਜਾਂ ਜੋ ਵੀ ਦੇਖਣ ਨੂੰ ਮਿਲੇਗਾ। ਸੋ ਇਹ ਉਸ ਸੰਬੰਧੀ ਪ੍ਰੋਸੈਸ ਹੈ। ਇੱਕ ਲੈਟਰ ਇੱਕ ਕੱਢਿਆ ਇਹਨਾਂ ਨੇ, ਕਿਹਾ ਸਕੂਲ ਸਿੱਖਿਆ ਵਿਭਾਗ ਪੰਜਾਬ ਅਧੀਨ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਈਟੀਟੀ ਅਸਾਮੀਆਂ ਦੀ ਭਰਤੀਆਂ ਭਰਤੀ ਲਈ ਜੋ ਉਮੀਦਵਾਰਾਂ ਵੱਲੋਂ ਸਕਰੂਟਨੀ ਸਮੇਂ ਜੋ ਕਰਵਾਈਆਂ ਜਾਣ ਵਾਲੀਆਂ ਮਿਸਲਾਂ ਚੈੱਕ ਕਰਨ ਲਈ ਹੇਠਾਂ ਦਰਸਾਏ ਗਏ ਅਧਿਕਾਰੀਆਂ ਕਰਮਚਾਰੀਆਂ ਦੀ ਡਿਊਟੀ ਤਿੰਨ ਜਨਵਰੀ ਤੋਂ ਅਗਲੇ ਹੁਕਮਾਂ ਤੱਕ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ Model Senior Secondary School, Phase three B one, S A S Nagar, Mohali ਵਿਖੇ ਲਗਾਈ ਜਾਂਦੀ ਹੈ। ਮਤਲਬ ਜੋ ਸਕਰੂਟਨੀ ਹੁੰਦੀ ਹੈ ਜੋ ਫਾਈਲਾਂ ਦੀ ਚੈਕਿੰਗ ਦੇ ਲਈ, ਤੇ ਹੁਣ ਇਹ ਟੀਚਰਸ ਦੀ ਡਿਊਟੀ ਲੱਗੀ ਹੈ। ਨਾਲੋਂ ਨਾਲ ਜੋ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਹਦਾਇਤ ਦਿੱਤੀ ਕਿ ਜੋ ਭਰਤੀ ਦਾ ਕੰਮ ਮਾਣਯੋਗ ਹਾਈ ਕੋਰਟ ਵੱਲੋਂ ਮਿਤੀ ਵੱਧ ਹੋਣ ਕਰਕੇ ਉਪਰੋਕਤ ਅਧਿਕਾਰੀਆਂ ਕਰਮਚਾਰੀਆਂ ਨੂੰ ਸਕੂਲਾਂ ਤੋਂ ਤੁਰੰਤ ਰਿਲੀਵ ਕੀਤਾ ਜਾਵੇ ਤੇ ਤਿੰਨ ਜਨਵਰੀ ਨੂੰ ਸਵੇਰੇ ਨੌਂ ਵਜੇ ਜੋ ਸਕੂਲ ਦਫ਼ਤਰ ਵਿਖੇ ਹਾਜ਼ਰ ਹੋਣ ਦੀ ਜੋ ਆਹ ਇਹ ਕਿਰਪਾਲਤਾ ਕਰਨ। ਸੋ ਇਹ ਨੋਟਿਸ ਹੈ। ਤੁਹਾਨੂੰ ਮੈਂ ਦੱਸ ਦੇਵਾਂ, ਜੋ ਹੁਣ ਇਹ ਨੋਟਿਸ ਹੈ ਜੋ ਇਹਨਾਂ ਦੁਆਰਾ ਕੱਢਿਆ ਗਿਆ, ਜੋ ਟੀਚਰਸ ਦੀ ਡਿਊਟੀ ਲੱਗੀ ਨਹੀਂ ਹੈ, ਜੋ ਫਾਈਲਾਂ ਚੈੱਕ ਹੋਣੀਆਂ ਨੇ ਸਕਰੂਟਨੀ ਸਮੇਂ ਜੋ ਜਮ੍ਹਾਂ ਕਰਵਾਈਆਂ ਜਾਣ ਵਾਲੀਆਂ। ਸੋ ਇਸ ਤੋਂ ਹੁਣ ਮੈਂ ਤੁਹਾਨੂੰ ਦੱਸ ਦੇਵਾਂ, ਜੋ ਪਹਿਲਾਂ ਸਕਰੂਟਨੀ ਹੋਈ ਹੋਈ ਹੈ ਤੇ ਤੇ ਸਕਰੂਟਨੀ ਅਗਰ ਐਨ ਆਈ ਐਸ ਦੀ ਜਿਸ ਤਰ੍ਹਾਂ ਤੇਈ ਸੌ ਚੌਂਹਠ ਦੇ ਵਿੱਚ ਨਹੀਂ ਹੋਈ ਹੈ, ਤਾਂ ਇਹਨਾਂ ਟੀਚਰਾਂ ਤੋਂ ਜੋ ਦੱਸ ਕੇ ਮਤਲਬ ਜੋ ਕਮੇਟੀਆਂ ਤਿਆਰ ਕਰਕੇ ਜੋ ਉਹਨਾਂ ਦੀ ਸਕਰੂਟਨੀ ਜੋ ਨਵੀਂ ਹੋਵੇਗੀ, ਤਾਂ ਉਹਨਾਂ ਦੀ ਫਾਈਲਾਂ ਦੀ ਜੋ ਸਾਰੀ ਚੈਕਿੰਗ ਹੈ ਜਾਂ ਸਕਰੂਟਨੀ ਕਰਵਾਉਣਗੇ ਇਹ। ਤੇ ਅਗਰ ਜਿਸ ਤਰ੍ਹਾਂ ਉਨਾਹਠ ਸੌ ਚੁਰਾਨਵੇਂ ਦੇ ਵਿੱਚ ਐਨ ਆਈ ਐਸ ਦੀ ਸਕਰੂਟਨੀ ਪਹਿਲਾਂ ਹੀ ਹੋਈ ਹੈ, ਤਾਂ ਉਹ ਫਾਈਲਾਂ ਦੀ ਜੇਕਰ ਦੁਬਾਰਾ ਨਹੀਂ ਲੋੜ ਪੈਂਦੀ ਉਨਾਹਠ ਸੌ ਚੁਰਾਨਵੇਂ ਵਿੱਚ, ਤਾਂ ਉਹ ਫਾਈਲਾਂ ਲਈ ਜੋ ਇਹ ਪ੍ਰੋਸੈਸ ਅੱਗੇ ਕੰਟੀਨਿਊ ਹੋਵੇਗਾ। ਸੋ ਕੱਲ੍ਹ ਤੋਂ ਇੱਕ ਵਾਰ ਪ੍ਰੋਸੈਸ ਦੇਖਣ ਨੂੰ ਮਿਲਿਆ ਹੈ, ਹਲਚਲ ਹੋਈ ਹੈ ਡਿਪਾਰਟਮੈਂਟ ਦੇ ਵਿੱਚ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਭਰਤੀਆਂ ਸੰਬੰਧੀ। ਤੇ ਬਾਕੀ ਕੀ ਨੋਟਿਸ ਆਉਂਦਾ ਡਿਪਾਰਟਮੈਂਟ ਵੱਲੋਂ, ਕੋਈ ਵੀ ਹੈ ਜੋ ਸਕਰੂਟਨੀ ਰਿਲੇਟਡ ਆਉਂਦਾ ਜਾਂ ਕੋਈ ਸਿਲੈਕਸ਼ਨ ਲਿਸਟਾਂ ਜਾਂ ਜੋ ਵੀ ਹੈ, ਟਾਈਮ ਟੂ ਟਾਈਮ ਆਪਾਂ ਤੁਹਾਨੂੰ ਦੱਸ ਦੇਵਾਂਗੇ ਤੇ ਬਹੁਤ ਹੀ ਜਲਦ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਸੋ ਫਿਲਹਾਲ ਇਹ ਹੁਣ ਤੱਕ ਦੀ ਅਪਡੇਟ ਹੈ। ਜਿਸ ਤਰ੍ਹਾਂ ਤੋਂ ਕੋਈ ਹੋਰ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਇਸੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਿੱਤਾ ਜਾਵੇਗਾ। ਸੋ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।